ਸਾਡੀ ਇੱਥੇ ਜਿਹੜੀ ਬੀਸੀਐਲ ਲੈਬ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਆਡਿਟ ਕਰਵਾਇਆ ਸੀ। ਉਹਨਾਂ ਨੇ ਬੀਸੀਐਲ ਦਾ ਆਡਿਟ ਕੀਤਾ ਸਾਡੇ ਡਿਪਾਰਟਮੈਂਟ ਨੇ ਅਤੇ ਉਹਦੇ ਜੋ ਫਾਈਂਡਿੰਗਸ ਹੈਗੀਆਂ, ਉਹ ਅਸੀਂ ਪ੍ਰਿੰਸੀਪਲ ਡਾਇਰੈਕਟਰ ਪ੍ਰਿੰਸੀਪਲ ਰਜਿੰਦਰਾ ਹਸਪੀਟਲ ਵਾਲੇ ਨੂੰ ਭੇਜੀਆਂ। ਇਹ ਹਜੇ ਕੁਛ ਨਹੀਂ ਪਤਾ ਜੀ, ਇਹਦੀ ਇਨਕੁਆਇਰੀ ਹੋਏਗੀ।
ਜੀ।
ਇਨਕੁਆਇਰੀ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਨੂੰ ਮੈਂ ਕੇਸ ਭੇਜ ਦਿੱਤਾ ਸਾਰਾ ਅਤੇ ਉਹ ਇਸ 'ਤੇ ਇਨਕੁਆਇਰੀ ਕਰਨਗੇ ਅਤੇ ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਵੀ ਐਕਚੁਅਲ ਜਿਹੜਾ ਕੀ ਪੋਜੀਸ਼ਨ ਹੈ।
ਹਾਂ।
ਕਾਫੀ ਚੀਜ਼ਾਂ ਸਾਹਮਣੇ ਆਈਆਂ ਜਿਹੜੀਆਂ ਕਿ ਅਸੀਂ ਇਨਕੁਆਇਰੀ ਕਰ ਰਹੇ ਹਾਂ, ਪ੍ਰਿੰਸੀਪਲ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਇਨਕੁਆਇਰੀ ਕਰਵਾ ਰਹੇ ਹੈ। ਉਹ ਉਹਦੇ ਵਿੱਚੋਂ ਹੀ ਪਤਾ ਚੱਲੇਗਾ ਵੀ ਇਹ ਜਿਹੜੀ ਰਸੀਦ ਕਿਵੇਂ ਕੱਟੀ ਜਾਂਦੀ ਸੀ, ਕਿਵੇਂ ਹੈ, ਕੀ ਹੈ।
ਗਿਰੀਸ਼ ਸਰ, ਕੀ ਮਾਮਲਾ ਜੀ ਜਿਹੜਾ ਬਿਆਲੀ ਲੱਖ ਦਾ ਗਬਨ ਦਾ ਮਾਮਲਾ ਸਾਹਮਣੇ ਆਇਆ?
ਆਡਿਟ ਦੇ ਵਿੱਚ ਸਰ ਸਾਹਮਣੇ ਆਇਆ, ਤੁਸੀਂ ਕਮੇਟੀ ਵੀ ਬਣਾਈ।
ਕਿਸ ਚੀਜ਼ ਦੇ ਰਿਲੇਟਡ? ਜਿਹੜੇ ਬੀ ਸੀ ਐਲ ਵਾਲੇ ਕਹਿ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਸਾਡੀ ਇੱਥੇ ਜਿਹੜੀ ਬੀ ਸੀ ਐਲ ਲੈਬ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਆਡਿਟ ਕਰਵਾਇਆ ਸੀ।
ਜੀ। ਹੂੰ।
ਉਹਦੇ ਵਿੱਚ ਜਿਹੜਾ ਆਇਆ ਹੈਗਾ ਜੋ ਵੀ ਅਰਾਊਂਡ ਉਹਨਾਂ ਨੇ ਬੀ ਸੀ ਐਲ ਦਾ ਆਡਿਟ ਕੀਤਾ ਸਾਡੇ ਡਿਪਾਰਟਮੈਂਟ ਨੇ ਅਤੇ ਉਹਦੇ ਜੋ ਫਾਈਂਡਿੰਗਸ ਹੈਗੀਆਂ, ਉਹ ਅਸੀਂ ਪ੍ਰਿੰਸੀਪਲ ਡਾਇਰੈਕਟਰ ਪ੍ਰਿੰਸੀਪਲ ਰਜਿੰਦਰਾ ਹਸਪੀਟਲ ਵਾਲੇ ਨੂੰ ਭੇਜੀਆਂ।
ਜੀ।
ਉੱਥੇ ਫਿਰ ਉਹ ਉਹਨਾਂ ਨੇ ਇਨਕੁਆਇਰੀ ਕਰਵਾਉਣਗੇ ਉਹਦਾ ਕੀ ਹੈ।
ਸਰ, ਕਮੇਟੀ ਵੀ ਬਣਾਈ ਗਈ ਹੈ ਕੋਈ?
ਹਾਂਜੀ, ਉਹ ਪ੍ਰਿੰਸੀਪਲ ਸਾਹਿਬ ਵੱਲੋਂ ਸ਼ਾਇਦ ਕਮੇਟੀ ਬਣੇਗੀ ਜਾਂ ਬਣੀ ਹੋਵੇਗੀ।
ਸਰ, ਇਹਦਾ ਪਤਾ ਕਿਵੇਂ ਲੱਗਿਆ ਜੀ ਵੀ ਬਿਆਲੀ ਲੱਖ ਰੁਪਏ ਦਾ ਜਿਹੜਾ ਫਰਾਡ ਗਬਨ?
ਨਹੀਂ, ਪਤਾ ਨਹੀਂ ਜੀ, ਅਸੀਂ ਇਹ ਸਾਡਾ ਰੂਟੀਨ ਹੁੰਦਾ ਜੀ, ਅਸੀਂ ਆਡਿਟ ਕਰਵਾਉਂਦੇ ਰਹਿੰਦੇ ਹਾਂ, ਰੂਟੀਨ ਆਡਿਟ ਹੁੰਦਾ, ਇਸ ਤਰ੍ਹਾਂ ਦਾ ਕੁਛ ਨਹੀਂ ਹੈ।
ਸਰ, ਕਿਹੜੇ ਟਾਈਮ ਪੀਰੀਅਡ ਦਾ ਹੋਇਆ ਸੀ ਇਹ ਆਡਿਟ, ਕਿੰਨੇ ਤੋਂ?
ਤੇਈ ਅਤੇ ਚੌਵੀ ਦਾ ਹੋਇਆ ਸੀ ਜੀ, ਇੱਕ ਸਾਲ ਲਈ ਹੋਇਆ ਸੀ।
ਤੇ ਸਰ, ਉਹਦੇ 'ਚ ਸ਼ਮੂਲੀਅਤ ਕਿਸ ਦੀ ਦੇਖੀ ਗਈ ਹੈ? ਕੀ ਲੱਗਦਾ ਗਾ ਕਿਹਦੀ, ਸਟਾਫ ਵੱਲੋਂ ਆ ਜਾਂ ਪ੍ਰਾਈਵੇਟ, ਕਿਵੇਂ?
ਸਰ, ਪ੍ਰਾਈਵੇਟ ਫਰਮ ਹੈ ਕੋਈ ਉਹ?
ਨਹੀਂ, ਪ੍ਰਾਈਵੇਟ 'ਤੇ ਕੁਛ ਨਹੀਂ ਹੈ ਜੀ, ਗੌਰਮੈਂਟ ਵਾਲਾ ਹੀ ਹੈ।
ਹਾਂਜੀ, ਤੇ ਸਟਾਫ ਦੇ ਮੈਂਬਰਾਂ ਦਾ ਆਇਆ ਕੋਈ?
ਇਹ ਹਜੇ ਕੁਛ ਨਹੀਂ ਪਤਾ ਜੀ, ਇਹਦੀ ਇਨਕੁਆਇਰੀ ਹੋਏਗੀ।
ਜੀ।
ਇਨਕੁਆਇਰੀ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਨੂੰ ਮੈਂ ਕੇਸ ਭੇਜ ਦਿੱਤਾ ਸਾਰਾ ਅਤੇ ਉਹ ਇਸ 'ਤੇ ਇਨਕੁਆਇਰੀ ਕਰਨਗੇ ਅਤੇ ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਵੀ ਐਕਚੁਅਲ ਜਿਹੜਾ ਕੀ ਪੋਜੀਸ਼ਨ ਹੈ।
ਹਾਂ। ਤੇ ਸਰ, ਜੇਕਰ ਗੱਲ ਕਰੀ ਜਾਵੇ ਜਿਵੇਂ ਫੀਸ ਦਾ ਕੀ ਪ੍ਰੋਸੈਸ ਸੀ ਜੀ ਜੀ ਕਿਵੇਂ ਇਹ ਫਰਾਡ ਹੋ ਸਕਿਆ ਉੱਥੇ ਜਿਹੜਾ ਬਿਆਲੀ ਲੱਖ ਰੁਪਏ ਦਾ ਕੋਈ ਕੋਈ ਰਸੀਦ ਵਗੈਰਾ ਕਿਵੇਂ?
ਕੋਈ ਮੈਨੂਅਲੀ ਸਰ ਰਸੀਦਾਂ ਕੱਟੀਆਂ ਜਾਂਦੀਆਂ ਸੀ ਤਾਂ ਕੁਛ ਹੋਇਆ ਜਾਂ ਜਮ੍ਹਾਂ ਕਰਾਉਣ ਵੇਲੇ ਕੁਛ ਗੜਬੜ ਹੋਈ ਹੈ?
ਇਹਦੇ ਬਾਰੇ ਨਾ ਇਹਦੇ ਬਾਰੇ ਹਜੇ ਅਸੀਂ ਕੁਛ ਨਹੀਂ ਕਹਿ ਸਕਾਂਗੇ ਕਿਉਂਕਿ ਕਾਫੀ ਚੀਜ਼ਾਂ ਸਾਹਮਣੇ ਆਈਆਂ ਜਿਹੜੀਆਂ ਕਿ ਅਸੀਂ ਇਨਕੁਆਇਰੀ ਕਰ ਰਹੇ ਹਾਂ, ਪ੍ਰਿੰਸੀਪਲ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਇਨਕੁਆਇਰੀ ਕਰਵਾ ਰਹੇ ਹੈ।
ਹੂੰ।
ਉਹ ਉਹਦੇ ਵਿੱਚੋਂ ਹੀ ਪਤਾ ਚੱਲੇਗਾ ਵੀ ਇਹ ਜਿਹੜੀ ਰਸੀਦ ਕਿਵੇਂ ਕੱਟੀ ਜਾਂਦੀ ਸੀ, ਕਿਵੇਂ ਹੈ, ਕੀ ਹੈ ਸਾਰਾ ਕੁਛ।
ਤੇ ਸਰ, ਹੁਣ ਕੁਛ ਜਿਵੇਂ ਹੁਣ ਗਬਨ ਸਾਹਮਣੇ ਆਇਆ ਜੀ, ਹੁਣ ਕੋਈ ਤੁਹਾਡੇ ਵੱਲੋਂ ਰਿਕਮੈਂਡ ਕੀਤਾ ਗਿਆ ਹੋਵੇ ਕਿ ਜਿਵੇਂ ਔਨਲਾਈਨ ਜਿਵੇਂ ਪਰਚੀਆਂ ਹੁੰਦੀਆਂ ਨੇ, ਐਵੇਂ ਦਾ ਕੋਈ ਸਿਸਟਮ ਸ਼ੁਰੂ ਕੀਤਾ ਜਾਵੇ?
ਉਹ ਮੈਂ ਸਾਰਾ ਸਾਰਾ ਸਟਾਰਟ ਕਰਾ ਦਿੱਤਾ ਜੀ, ਸਾਰਾ ਹੋਸਪਿਟਲ ਦੇ ਵਿੱਚ ਸਾਰਾ ਔਨਲਾਈਨ ਸਟਾਰਟ ਕਰ ਦਿੱਤਾ ਜੀ, ਕੰਪਿਊਟਰਾਈਜ਼ਡ ਕੈਸ਼ ਕਾਊਂਟਰ ਬਣਾ ਦਿੱਤੇ।
ਹੂੰ।
ਹੁਣ ਮੈਨੂਅਲ ਜਿਹੜੀ ਕੱਟੀ ਜਾਂਦੀ ਸੀ ਰਸੀਦ, ਉਹ ਨਹੀਂ ਹੋ ਰਹੀ। ਉਹ ਸਾਰਾ ਕੁਛ ਕੰਪਿਊਟਰਾਈਜ਼ਡ ਆਨਲਾਈਨ ਹੋਏਗਾ ਜੀ, ਉਹਦੇ ਵਿੱਚ ਇਸ ਤਰ੍ਹਾਂ ਦੇ ਕੋਈ ਚਾਂਸ ਨਹੀਂ ਹੋਣਗੇ। ਉਹ ਤਾਂ ਇਮੀਡੀਏਟਲੀ ਮੈਂ ਸਟਾਰਟ ਕਰਵਾ ਦਿੱਤਾ ਜੀ ਉਸ ਤੋਂ ਬਾਅਦ।
ਅ, ਸਾਹਨੀ ਸਾਹਿਬ, ਕੀ ਲੱਗਦਾ ਹੈਗਾ ਵੀ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਤੁਸੀਂ ਇਨਕੁਆਇਰੀ ਕਰਾ ਸਕਦੇ ਹੋ, ਆਡਿਟ ਰਿਪੋਰਟ ਮੰਗ ਸਕਦੇ ਹੋ ਕਿ ਐਕਸਰੇ ਡਿਪਾਰਟਮੈਂਟ ਹੋ ਗਏ ਜਾਂ ਹੋਰ ਲੈਬਸ ਹੋ ਗਈਆਂ?
ਹਾਂ, ਜਿੱਥੇ ਕੁਛ ਇਸ ਤਰ੍ਹਾਂ ਦਾ ਸਾਨੂੰ ਲੱਗਿਆ ਜੀ। ਹੁਣ ਤਾਂ ਵੈਸੇ ਹੀ ਤੁਹਾਨੂੰ ਮੈਂ ਦੱਸਿਆ, ਸਾਰੇ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਔਨਲਾਈਨ ਸਟਾਰਟ ਕਰ ਦਿੱਤਾ ਔਰ ਸਾਰੇ ਡਾਟਾ ਐਂਟਰੀ ਆਪਰੇਟਰ ਤੈਨਾਤ ਕਰ ਦਿੱਤੇ, ਕੰਪਿਊਟਰ ਕੈਸ਼ ਕਾਊਂਟਰਸ ਲਗਾ ਦਿੱਤੇ, ਜਿੱਥੇ ਕਿ ਸਾਰਾ ਕੁਛ ਜੋ ਜਿੰਨੇ ਵੀ ਟੈਸਟ ਹੁੰਦੇ ਆ, ਚਾਹੇ ਉਹ ਰੇਡੀਓਲੋਜੀ ਦੇ ਟੈਸਟ ਹੈ, ਬੀ ਸੀ ਐਲ ਦੇ ਟੈਸਟ ਹੈ, ਬਲੱਡ ਟੈਸਟ ਹੈ, ਬਾਇਓਕੈਮਿਸਟਰੀ ਪੈਥੋਲੋਜੀ ਦੇ ਟੈਸਟ ਹੈ, ਉਹ ਸਾਰਾ ਕੁਛ ਕੰਪਿਊਟਰਾਈਜ਼ਡ ਹੋਏਗਾ ਜੀ ਅਤੇ ਉਹਦੇ ਵਿੱਚ ਇਹ ਵਾਲੀਆਂ ਚੀਜ਼ਾਂ ਹੋਣ ਦਾ ਕੋਈ ਰਹਿ ਨਹੀਂ ਜਾਂਦਾ ਜੀ ਫਿਰ।
ਸਰ, ਬੀਸੀਐਲ ਲੈਬ ਦੀ ਗੱਲ ਕਰੀ ਜਾਵੇ, ਟੈਸਟ ਕੀ ਕਿਹੜੇ ਕਿਹੜੇ ਹੁੰਦੇ ਸੀ ਜੀ ਉੱਥੇ?
ਉੱਥੇ ਸਾਰੇ ਟੈਸਟ ਹੁੰਦੇ ਸੀ ਜੀ, ਬਾਇਓਕੈਮਿਸਟਰੀ ਦੇ ਟੈਸਟ ਹੁੰਦੇ ਸੀ, ਪੈਥੋਲੋਜੀ ਦੇ, ਮਾਈਕਰੋਬਾਇਓਲੋਜੀ ਦੇ ਸਾਰੇ ਟੈਸਟ ਹੁੰਦੇ ਆ ਜੀ, ਉੱਥੇ ਹੀ ਹੁੰਦੇ ਆ ਆਪਣੇ।
ਸਰ, ਜਿਹੜਾ ਕੰਪਿਊਟਰਾਈਜ਼ਡ ਕੀਤਾ ਹੈ, ਕੀ ਇਸ ਆਡਿਟ ਰਿਪੋਰਟ ਤੋਂ ਬਾਅਦ ਮੈਨੂਅਲੀ ਕੰਮ ਹਟਾਇਆ ਗਿਆ ਹੈ ਤੇ ਉਹਨੂੰ ਕੰਪਿਊਟਰੀਕਰਨ ਕੀਤਾ ਗਿਆ ਉਸਦਾ?
ਹਾਂਜੀ, ਪਹਿਲਾਂ ਇਹ ਮੈਨੂਅਲ ਸਾਰਾ ਕਿਤੇ ਹੋ ਰਿਹਾ ਸੀ ਜੀ ਸਾਰੇ ਰਜਿੰਦਰਾ ਹਸਪੀਟਲ ਦੇ ਵਿੱਚ, ਅਤੇ ਅਸੀਂ ਉਹ ਸਾਰਾ ਟੋਟਲੀ ਸਾਰਾ ਪ੍ਰੋਸੈਸ ਪਹਿਲਾਂ ਦਾ ਚੱਲ ਰਿਹਾ ਸੀ ਅਤੇ ਅਸੀਂ ਹੁਣ ਇਮੀਡੀਏਟਲੀ ਉਸ 'ਤੇ ਸ਼ਿਫਟ ਕਰ ਦਿੱਤਾ। ਤਿੰਨ ਚਾਰ ਦਿਨ ਹੋ ਗਏ ਜੀ, ਉਹਦੇ ਵਿੱਚ ਬਹੁਤ ਫਰਕ ਪੈ ਰਿਹਾ ਅਤੇ ਸਾਰਾ।